NAAZ Punjabi T V ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਪੰਜਾਬੀ ਸਾਹਿਤ ਅਕਾਡਮੀ ਲੁਧਿਆਣਾ ਵੱਲੋਂ ਉੱਤਰੀ ਖੇਤਰ ਸੱਭਿਆਚਾਰਕ ਕੇਂਦਰ ਪਟਿਆਲਾ, ਸੱਭਿਆਚਾਰ ਮੰਤਰਾਲਾ ਭਾਰਤ ਸਰਕਾਰ, ਪੰਜਾਬ ਕਲਾ ਪ੍ਰੀਸ਼ਦ, ਭਾਸ਼ਾ ਵਿਭਾਗ ਪੰਜਾਬ ਪਟਿਆਲਾ ਅਤੇ ਉੱਤਮ ਸਵੀਟਸ ਚੰਡੀਗੜ੍ਹ ਦੇ ਸਹਿਯੋਗ ਨਾਲ ਹੋ ਰਹੇ ਸ਼ਹੀਦੇ ਆਜ਼ਮ ਭਗਤ ਸਿੰਘ, ਸੁਖਦੇਵ ਅਤੇ ਰਾਜਗੁਰੂ ਦੇ ਸ਼ਹੀਦੀ ਦਿਵਸ ਦੇ ਅਵਸਰ ਤੇ ਤੇਈ ਤੋਂ ਸਤਾਈ ਮਾਰਚ ਦੋ ਹਜ਼ਾਰ ਪੱਚੀ ਬਲਰਾਜ ਸਾਹਨੀ ਖੁੱਲ੍ਹੇ ਰੰਗਮੰਚ ਪੰਜਾਬੀ ਭਵਨ ਲੁਧਿਆਣਾ ਵਿਖੇ ਪੰਜ ਰੋਜ਼ਾ ਨਾਟਕ ਦੇ ਪਹਿਲੇ ਦਿਨ ਪ੍ਰਸਿੱਧ ਨਾਟਕਕਾਰ ਡਾਕਟਰ ਸਤੀਸ਼ ਕੁਮਾਰ ਵਰਮਾ ਨਾਲ ਰੂਬਰੂ ਪੰਜਾਬੀ ਭਵਨ ਲੁਧਿਆਣਾ ਵਿਖੇ ਕਰਵਾਇਆ ਗਿਆ। ਉੱਘੇ ਰੰਗਕਰਮੀ ਡਾਕਟਰ ਲੱਖਾ ਲਹਿਰੀ ਦੇ ਕੀਤੇ ਗਏ ਭਾਵਪੂਰਤ ਸਵਾਲਾਂ ਦਾ ਜਵਾਬ ਦਿੰਦਿਆਂ ਡਾਕਟਰ ਸਤੀਸ਼ ਕੁਮਾਰ ਵਰਮਾ ਨੇ ਬਹੁਤ ਹੀ ਖੂਬਸੂਰਤੀ ਨਾਲ ਵਿਸਥਾਰ ਸਹਿਤ ਆਪਣੀਆਂ ਜੀਵਨ ਯਾਦਾਂ ਸਾਂਝੀਆਂ ਕੀਤੀਆਂ। ਉਹਨਾਂ ਦੱਸਿਆ ਕਿ ਮੇਰਾ ਲਿਖਣ ਕਾਰਜ ਮੁਹੱਲੇ ਦੇ ਮੰਦਰ ਦੀ ਕੀਰਤਨ ਮੰਡਲੀ ਨਾਲ ਜੁੜ ਕੇ ਹੋਇਆ। ਅੱਠਵੀਂ ਜਮਾਤ 'ਚ ਪੜ੍ਹਦਿਆਂ ਭਾਸ਼ਣ ਮੁਕਾਬਲੇ ਲਈ ਮੌਲਿਕ ਲੇਖ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਾਰੇ ਲਿਖਿਆ। ਉਹਨਾਂ ਕਿਹਾ ਕਿ ਮੈਂ ਨਾਨਕ ਤੋਂ ਲਿਖਣਾ ਅਤੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ ਬੋਲਣਾ ਸਿੱਖਿਆ ਹੈ। ਮੈਂ ਐਂਕਰਿੰਗ ਕਰਦਿਆਂ ਬਹੁਤ ਘੁੰਮਿਆ ਹਾਂ। ਪੰਜਾਬੀ ਨਾਟਕ ਪਹਿਲਾਂ ਲਿਖਿਆ ਤਾਂ ਜਾਂਦਾ ਸੀ, ਪਰ ਘੱਟ ਖੇਡਿਆ ਜਾਂਦਾ ਸੀ। ਪੱਛਮੀ ਪ੍ਰਭਾਵ ਹੇਠ ਉੱਨੀ ਸੌ ਬਾਰਾਂ ਤੋਂ ਖੇਡਣਾ ਸ਼ੁਰੂ ਹੋਇਆ। ਨਾਟਕ ਖੇਡਣ ਵਿੱਚ ਨਾਟਕਕਾਰ ਦੀਆਂ ਪਰਿਵਾਰਕ ਔਰਤਾਂ ਦਾ ਵਿਸ਼ੇਸ਼ ਯੋਗਦਾਨ ਹੈ। ਪੰਜਾਬੀ ਨਾਟਕ ਸ਼ੌਂਕ ਕਿੱਤਾਮੁਖੀ ਹੋ ਗਿਆ ਹੈ। ਮੇਰੀ ਨਾਟਕ ਖੇਡਣ ਦੀ ਸ਼ੁਰੂਆਤ ਲਿਖਣ ਤੋਂ ਪਹਿਲਾਂ ਹੋ ਗਈ ਸੀ। ਮੇਰਾ ਸੁਭਾਅ ਪਰਿਵਾਰ ਵਿੱਚ ਦੋ ਵੱਡੇ ਭਰਾਵਾਂ ਦੇ ਘਰੇਲੂ ਅਤੇ ਬਾਹਰਲੇ ਵਰਤਾਰੇ ਦੀ ਮਿਲੀ ਸ਼ੌਹਰਤ ਦਾ ਸੁਮੇਲ ਹੈ। ਪਹਿਲੇ ਵੀਹ ਸਾਲ ਮੈਂ ਕਵਿਤਾ ਲਿਖੀ। ਉੱਨੀ ਸੌ ਛਿਆਸੀ ਤੋਂ ਦੋ ਹਜ਼ਾਰ ਬਾਈ ਤੱਕ ਛੱਤੀ ਸਾਲਾਂ ਵਿੱਚ ਅਠਾਰਾਂ ਨਾਟਕ ਲਿਖੇ ਹਨ। ਮੇਰੇ ਨਾਟਕ ਨਾਟਕਾਂ ਦੀਆਂ ਨੌ ਵੱਖ-ਵੱਖ ਵਿਧਾਵਾਂ ਵਿੱਚ ਹਨ। ਮੇਰਾ ਪਹਿਲਾ ਪੂਰਾ ਨਾਟਕ ਦਾਇਰੇ ਹੈ, ਜੋ ਗਰਭ ਵਿੱਚ ਪਲ ਰਹੇ ਬੱਚੇ ਬਾਰੇ ਹੈ। ਮੇਰਾ ਮੰਨਣਾ ਹੈ ਕਿ ਚੰਗਾ ਨਾਟਕ ਲਿਖਣ ਲਈ ਸੌ ਪੈਸੇ ਵਿੱਚੋਂ ਪੱਚੀ ਪੈਸੇ ਹੀ ਰੱਖਣਾ ਚਾਹੀਦਾ ਹੈ। ਜੇ ਟੱਕਰ ਨਹੀਂ ਤਾਂ ਨਾਟਕ ਨਹੀਂ। ਮੈਂ ਹਰ ਵਰਤਾਰੇ ਨੂੰ ਬਾਰੀਕੀ ਨਾਲ ਵੇਖਦਾ ਹਾਂ। ਚੌਵੀ ਘੰਟੇ ਵਿੱਚੋਂ ਸਿਰਫ ਚਾਰ ਘੰਟੇ ਸੌਂਦਾ ਹਾਂ। ਜ਼ਿੰਦਗੀ ਹਰ ਪਲ ਰੰਗਮੰਚ ਹੈ। ਪੰਜਾਬੀ ਸਾਹਿਤ ਅਕਾਡਮੀ ਲੁਧਿਆਣਾ ਦੇ ਜਨਰਲ ਸਕੱਤਰ ਡਾਕਟਰ ਗੁਲਜ਼ਾਰ ਸਿੰਘ ਪੰਧੇਰ ਨੇ ਹਾਜ਼ਰੀਨ ਨੂੰ ਜੀ ਆਇਆਂ ਨੂੰ ਕਹਿੰਦਿਆਂ ਅਕੈਡਮੀ ਦੀ ਗਤੀਵਿਧੀਆਂ ਬਾਰੇ ਜਾਣਕਾਰੀ ਦਿੱਤੀ। ਉਹਨਾਂ ਕਿਹਾ ਕਿ ਇਸ ਨਾਟਕ ਮੇਲੇ ਦੌਰਾਨ ਪੰਜ ਨਾਮਵਰ ਨਾਟਕ ਕਰਮੀਆਂ ਡਾਕਟਰ ਸਤੀਸ਼ ਕੁਮਾਰ ਵਰਮਾ, ਡੋਲੀ ਗੁਲੇਰੀਆ, ਪਾਲੀ ਭੁਪਿੰਦਰ, ਗੁਰਦਿਆਲ ਨਿਰਮਾਣ, ਜਗਜੀਤ ਸਰੀਨ ਨਾਲ ਰੂਬਰੂ ਅਤੇ ਸ਼ਹੀਦ ਭਗਤ ਸਿੰਘ ਬਾਰੇ ਤੇ ਸਮਾਜਿਕ ਕੁਰੀਤੀਆਂ ਤੇ ਲੋਕਾਈ ਦੇ ਮਸਲੇ ਉਭਾਰਦਾ ਦਵਿੰਦਰ ਦਮਨ ਦਾ ਨਾਟਕ ਛਿਪਣ ਤੋਂ ਪਹਿਲਾਂ ਡਾਕਟਰ ਸਾਹਿਬ ਦਾ ਨਾਟਕ ਧੰਨ ਲਿਖਾਰੀ ਨਾਨਕਾ, ਸੋਮਪਾਲ ਹੀਰਾ ਦਾ ਨਾਟਕ ਭਾਸ਼ਾ ਵਹਿੰਦਾ ਦਰਿਆ, ਕੇਵਲ ਧਾਲੀਵਾਲ ਦਾ ਨਾਟਕ ਜਿਸ ਲਾਹੌਰ ਨਹੀਂ ਵੇਖਿਆ, ਪਾਲੀ ਭੁਪਿੰਦਰ ਦਾ ਨਾਟਕ ਮੈਂ ਭਗਤ ਸਿੰਘ ਦੇ ਮੰਚਨ ਤੋਂ ਇਲਾਵਾ ਦੂਸਰੇ ਦਿਨ ਇਹਨਾਂ ਨਾਟਕਾਂ ਦੇ ਮੰਚਨ ਉਪਰੰਤ ਮੰਥਨ ਵੀ ਕਰਵਾਏ ਜਾਣਗੇ। ਨਾਟਕ ਸ਼ਾਮ ਠੀਕ ਸਾਢੇ ਛੇ ਵਜੇ ਸ਼ੁਰੂ ਹੋਇਆ ਕਰਨਗੇ। ਨਾਟਕ ਮੇਲੇ ਦੇ ਸੰਯੋਜਕ ਸ਼੍ਰੀ ਸੰਜੀਵਨ ਸਿੰਘ ਨੇ ਅੱਜ ਦੇ ਮਹਿਮਾਨ ਡਾਕਟਰ ਸਤੀਸ਼ ਕੁਮਾਰ ਵਰਮਾ ਅਤੇ ਡਾਕਟਰ ਲੱਖਾ ਲਹਿਰੀ ਬਾਰੇ ਸੰਖੇਪ ਜਾਣਕਾਰੀ ਦਿੰਦਿਆਂ ਅਕੈਡਮੀ ਵੱਲੋਂ ਸਮੂਹ ਪੰਜਾਬੀ ਪ੍ਰੇਮੀਆਂ ਨੂੰ ਉਪਰੋਕਤ ਪ੍ਰੋਗਰਾਮਾਂ ਵਿੱਚ ਸ਼ਾਮਲ ਹੋਣ ਦਾ ਹਾਰਦਿਕ ਸੱਦਾ ਦਿੱਤਾ। ਇਸ ਮੌਕੇ ਸ਼੍ਰੀ ਸੁਰਿੰਦਰ ਕੈਲੇ ਨੇ ਸਭ ਦਾ ਧੰਨਵਾਦ ਕੀਤਾ। ਡਾਕਟਰ ਸਤੀਸ਼ ਕੁਮਾਰ ਵਰਮਾ ਨੇ ਅਮਨ ਭੋਗਲ, ਐਡਵੋਕੇਟ ਰੰਗਕਰਮੀ ਰਣਜੀਵਨ, ਸੁਰਿੰਦਰ ਕੈਲੇ ਅਤੇ ਮਨਦੀਪ ਕੌਰ ਭਮਰਾ ਦੇ ਸਵਾਲਾਂ ਦੇ ਜਵਾਬ ਦਿੰਦਿਆਂ ਕਿਹਾ ਕਿ ਪ੍ਰਸਿੱਧ ਨਾਟਕਕਾਰ ਭਾਜੀ ਗੁਰਸ਼ਰਨ ਸਿੰਘ ਨੇ ਦੋ ਸੌ ਰੁਪਏ ਫੀਸ ਤੇ ਨਾਟਕ ਖੇਡਣੇ ਸ਼ੁਰੂ ਕੀਤੇ ਸਨ। ਦਰਸ਼ਕ ਨਾਟਕ ਦੇਖਣ ਲਈ ਤਿਆਰ ਹੈ, ਪਰ ਥੀਏਟਰ ਦੀ ਘਾਟ ਹੈ। ਸੋ ਸਰਕਾਰ ਨੂੰ ਚਾਹੀਦਾ ਕਿ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਨਾਟਕ ਖੇਡਣ ਲਈ ਘੱਟੋ-ਘੱਟ ਇੱਕ ਥੀਏਟਰ ਜ਼ਰੂਰ ਬਣਾਇਆ ਜਾਵੇ। ਇਸ ਮੌਕੇ ਨਾਟਕਕਾਰ ਸ਼੍ਰੀ ਦਵਿੰਦਰ ਦਮਨ, ਡਾਕਟਰ ਨਿਰਮਲ ਜੌੜਾ, ਹਰਮੀਤ ਵਿਦਿਆਰਥੀ, ਡਾਕਟਰ ਗੁਰਚਰਨ ਕੌਰ ਕੋਚਰ, ਜਸਵੀਰ ਚੱਜ, ਭਗਵਾਨ ਢਿੱਲੋਂ, ਸੁਰਿੰਦਰ ਦੀਪ, ਨਾਟਕਕਾਰ ਤਰਲੋਚਨ ਸਿੰਘ ਮੋਹੀ, ਅਮਰਜੀਤ ਅਮਰਜੀਤ ਸ਼ੇਰਪੁਰੀ, ਭੁਪਿੰਦਰ ਸਿੰਘ ਚੌਂਕੀਮਨ, ਬਲਕੌਰ ਸਿੰਘ, ਡਾਕਟਰ ਮਨ ਭੋਗਲ, ਦਵਿੰਦਰ ਕੌਰ, ਰੀਤੂ ਰਾਗ, ਗੁਰਮੁਖ ਸਿੰਘ ਸੰਗੋਵਾਲ, ਰਣਧੀਰ ਕੰਵਲ, ਕਾਰਤਿਕਾ ਕਰੈਕਟਰ ਕਥੂਰੀਆ, ਪੰਮੀ ਹਬੀਬ, ਮੇਜਰ ਸਿੰਘ ਸਿਆੜ, ਕਮਲਜੀਤ ਸਿੰਘ ਸਮੇਤ ਕਾਫੀ ਗਿਣਤੀ ਵਿੱਚ ਨਾਟਕ ਪ੍ਰੇਮੀ ਅਤੇ ਸਰੋਤੇ ਹਾਜ਼ਰ ਸਨ।